ਪਹਿਲੇ ਇਹ ਵੀ ਮੈਂ ਇੱਕ ਨੁਕਤਾ ਰੱਖ ਦੇਵਾਂ, ਬਦਬਖਤੀ ਦਾ ਜਨਮ ਕਿਵੇਂ ਆਉਂਦਾ ਹੈ, ਬਦਬਖਤੀ ਪੈਦਾ ਕਿਵੇਂ ਆਉਂਦੀ ਹੈ, ਬਦਕਿਸਮਤੀ ਜਨਮ ਕਿਵੇਂ ਲੈਂਦੀ ਹੈ। ਈਰਾਨੀ ਸੂਫੀ ਸੰਤ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ। ਅਗਰ ਇਨਸਾਫ ਦੀ ਗੱਲ ਮੈਥੋਂ ਪੁੱਛੇ, ਬਦਬਖਤ ਕੌਣ ਹੈ? ਇਹ ਫਕੀਰ ਕਹਿੰਦਾ, ਮੈਂ ਨਜੂਮੀ ਨਹੀਂ ਹਾਂ, ਜੋਤਸ਼ੀ ਨਹੀਂ ਹਾਂ, ਔਰ ਜੋਤਿਸ਼ ਵਿਦਿਆ ਦੇ ਆਧਾਰ ਤੇ ਮੈਂ ਨਹੀਂ ਦੱਸ ਰਿਹਾ ਕਿ ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਮੈਂ ਅਧਿਆਤਮਕ ਦਿ੍ਸ਼ਟੀਕੋਣ ਦੇ ਮੁਤਾਬਕ ਦੱਸ ਰਿਹਾ ਬਦਬਖਤ ਕੌਣ ਹੈ, ਬਦਕਿਸਮਤ ਕੌਣ ਹੈ। ਗਰ ਇਨਸਾਫ ਪੁਰਸੀ ਬਦ ਅਖਤਰ ਕਸ ਅਸਤ, ਕਿ ਦਰ ਰਾਹਤਸ਼ ਰੰਜ ਦੀਗਰ ਕਸ ਅਸਤ। ਉਹ ਬਦਬਖਤ ਮਨੁੱਖ ਹੈ ਕੌਣ? ਜਿਹਦੀਆਂ ਖੁਸ਼ੀਆਂ ਦੂਜਿਆਂ ਦੇ ਗਮ ਤੇ ਖੜੀਆਂ ਨੇ, ਜਿਹਦੀ ਜ਼ਿੰਦਗੀ ਦੂਜਿਆਂ ਦੀ ਮੌਤ ਤੇ ਖੜੀ ਹੈ, ਜੋ ਹਾਸੇ ਲੱਭਦਾ ਹੈ ਲੋਕਾਂ ਦੇ ਰੋਣਿਆਂ ਦੇ ਚੋਂ, ਜੋ ਨਫਾ ਲੱਭਦਾ ਹੈ ਦੂਜਿਆਂ ਦੇ ਨੁਕਸਾਨ ਦੇ ਚੋਂ, ਜੋ ਇੱਜ਼ਤ ਲੱਭਦਾ ਹੈ ਦੂਜਿਆਂ ਦੀ ਬੇਇੱਜ਼ਤੀ ਦੇ ਚੋਂ, ਜੋ ਆਪਣੀ ਜ਼ਿੰਦਗੀ ਲੱਭਦਾ ਹੈ ਦੂਜਿਆਂ ਦੀ ਲਾਸ਼ਾਂ ਦੇ ਚੋਂ, ਬਦਬਖਤ ਹੈ। ਇਹੀ ਬਦਕਿਸਮਤ ਹੈ। ਜਿਤਨਾ ਅਹੰ ਆਸ਼ਰਿਤ, ਮੈਂ ਆਸ਼ਰਿਤ ਜੀਵਨ ਵਾਲਾ ਮਨੁੱਖ ਹੁੰਦਾ ਹੈ, ਉਹ ਤੇ ਸਿਰ ਤੇ ਬੈਠਦਾ ਹੈ ਔਰ ਕਈ ਦਫਾ ਆਪਣਾ ਭਾਰ ਇਤਨਾ ਵਧਾ ਦਿੰਦਾ ਹੈ, ਗਰਦਨਾਂ ਟੁੱਟ ਕੇ ਰਹਿ ਜਾਂਦੀਆਂ, ਟੁੱਟ ਕੇ ਰਹਿ ਜਾਂਦੀਆਂ। ਅੱਜ ਤੱਕ ਹੰਕਾਰੀ ਮਨੁੱਖਾਂ ਨੇ ਪਤਾ ਨਹੀਂ ਕਿਤਨਿਆਂ ਦੀਆਂ ਗਰਦਨਾਂ ਮਰੋੜੀਆਂ, ਕਿਤਨਿਆਂ ਦੀਆਂ ਗਰਦਨਾਂ ਮਰੋੜ ਕੇ ਰੱਖ ਦਿੱਤਾ। ਜਿਤਨਾ ਅਹੰ ਆਸ਼ਰਿਤ ਜੀਣ ਵਾਲਾ ਮਨੁੱਖ ਹੁੰਦਾ ਹੈ, ਠੋਸ ਹੁੰਦਾ ਹੈ, ਸਖਤ ਹੁੰਦਾ ਹੈ, ਬੋਝਲ ਹੁੰਦਾ ਹੈ, ਭਾਰੂ ਹੁੰਦਾ ਹੈ, ਔਰ ਗਜ਼ਬ ਦੀ ਗੱਲ ਬੈਠਦਾ ਵੀ ਸਿਰ ਤੇ। ਜਿਤਨਾ ਸੰਤ ਹੁੰਦਾ ਹੈ, ਕੋਮਲ ਹੁੰਦਾ ਹੈ ਔਰ ਨਿਰਭਾਰ ਹੁੰਦਾ ਹੈ, ਭਾਰੂ ਨਹੀਂ ਹੁੰਦਾ, ਨਿਰਭਾਰ ਹੁੰਦਾ ਹੈ। ਔਰ ਗਜ਼ਬ ਦੀ ਗੱਲ ਨਿਰਭਾਰ ਹੋਣ ਦੇ ਨਾਲ ਨਾਲ, ਕੋਮਲ ਹੋਣ ਦੇ ਨਾਲ ਨਾਲ ਕਦਮਾਂ ਦੇ ਵਿੱਚ ਬੈਠਦਾ ਹੈ, ਚਰਨਾਂ ਦੇ ਥੱਲੇ ਬੈਠਦਾ ਹੈ। ਮੁਲਤਾਨ ਦੀ ਇਹ ਸਾਖੀ ਅਮਰ ਸਾਖੀ ਹੈ ਕਿ ਮੁਲਤਾਨ ਦੇ ਫਕੀਰ ਦੁੱਧ ਦਾ ਭਰਿਆ ਹੋਇਆ ਕਟੋਰਾ ਇੱਕ ਫਕੀਰ ਦੇ ਰਾਹੀਂ ਗੁਰੂ ਨਾਨਕ ਨੂੰ ਭੇਜਦੇ ਨੇ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਬਗੀਚੀ ਦੇ ਵਿੱਚ ਬੈਠੇ ਨੇ। ਭਰਿਆ ਹੋਇਆ ਦੁੱਧ ਦਾ ਕਟੋਰਾ ਮੁਲਤਾਨ ਦੇ ਫਕੀਰਾਂ ਨੇ ਗੁਰੂ ਨਾਨਕ ਦੇ ਅੱਗੋਂ ਰੱਖਿਆ ਔਰ ਮੁਲਤਾਨ ਮਸ਼ਹੂਰ ਸੀ, ਪੀਰੀਪੁਰ ਮੁਲਤਾਨ, ਫਕੀਰਾਂ ਦੀ ਨਗਰੀ, ਆਲਮ ਫਾਜ਼ਲਾਂ ਦੀ ਨਗਰੀ। ਕਾਫੀ ਲੰਬੇ ਸਮੇਂ ਤੋਂ ਉਹ ਵਿਦਿਆ ਦਾ ਘਰ ਰਿਹਾ, ਸੰਤਾਂ ਦਾ ਘਰ ਰਿਹਾ, ਫਕੀਰਾਂ ਦਾ ਘਰ ਰਿਹਾ। ਭਰਿਆ ਹੋਇਆ ਜਾਮ ਜਦ ਦੁੱਧ ਦਾ ਗੁਰੂ ਨਾਨਕ ਦੇ ਅੱਗੋਂ ਰੱਖਿਆ ਇੱਕ ਫਕੀਰ ਨੇ, ਤਾਂ ਮਰਦਾਨਾ ਕਹਿੰਦਾ, ਮਹਾਰਾਜ, ਮੁਲਤਾਨ ਦੇ ਵਾਸੀ ਤੇ ਬਹੁਤ ਚੰਗੇ, ਅਜੇ ਅਸੀਂ ਮੁਲਤਾਨ ਦੇ ਵਿੱਚ ਪ੍ਰਵੇਸ਼ ਵੀ ਨਹੀਂ ਕੀਤਾ, ਅਜੇ ਨਗਰ ਦੇ ਵਿੱਚ ਅਸੀਂ ਪ੍ਰਵੇਸ਼ ਵੀ ਨਹੀਂ ਕੀਤਾ, ਇਹ ਦੁੱਧ ਦਾ ਕਟੋਰਾ ਭਰਿਆ ਹੋਇਆ ਲੈ ਆਏ ਨੇ, ਸਾਡੇ ਅੱਗੋਂ ਰੱਖਿਆ।
ਗੁਰੂ ਨਾਨਕ ਕਹਿੰਦੇ ਨੇ, ਮਰਦਾਨਿਆ, ਉਹ ਸਾਹਮਣੇ ਚੰਬੇਲੀ ਫੁੱਲ ਤੋੜ ਕੇ ਲਿਆ। ਬਗੀਚੇ ਦੇ ਵਿੱਚ ਗੇਂਦੇ ਦੇ ਫੁੱਲ ਵੀ ਹੈ ਸੀ, ਬਗੀਚੇ ਦੇ ਵਿੱਚ ਕਮਲ ਵੀ ਹੈ ਸੀ, ਬਗੀਚੇ ਦੇ ਵਿੱਚ ਗੁਲਾਬ ਦੇ ਫੁੱਲ ਵੀ ਬਥੇਰੇ ਸਨ, ਪਰ ਮਹਾਰਾਜ ਕਹਿੰਦੇ ਨਹੀਂ, ਚੰਬੇਲੀ ਦਾ ਫੁੱਲ ਤੋੜ ਕੇ ਲਿਆ। ਤੋੜ ਲਿਆਇਆ ਮਰਦਾਨਾ। ਉਸ ਚੰਬੇਲੀ ਦੇ ਫੁੱਲ ਨੂੰ ਲਬਾ ਲਬ ਜੋ ਭਰਿਆ ਹੋਇਆ ਦੁੱਧ ਨਾਲ ਜਾਮ ਸੀ, ਫੁੱਲ ਰੱਖ ਦਿੱਤਾ ਔਰ ਫਕੀਰ ਸਾਈਂ ਨੂੰ ਇੰਜ ਹੱਥ ਜੋੜੇ ਨੇ ਵੀ ਜਾਮ ਲੈ ਜਾਓ ਵਾਪਸ। ਉਹਨੇ ਕਟੋਰਾ ਚੁੱਕ ਲਿਆ ਵਾਪਸ। ਮਰਦਾਨਾ ਹੱਥ ਜੋੜ ਕੇ ਕਹਿੰਦਾ, ਬਾਬਾ ਨਾਨਕ, ਇਹ ਸੈਨ ਬਹਿਸ, ਇਹ ਇਸ਼ਾਰਿਆਂ ਦੀ ਚਰਚਾ ਮੇਰੀ ਸਮਝ ਵਿੱਚ ਨਹੀਂ ਆਈ। ਮਹਾਰਾਜ ਬੋਲ ਕੇ ਸਮਝਾਓ, ਇਹ ਕੀ ਹੋਇਆ ਹੈ? ਬੋਲਾਂ ਦਾ ਆਦਾਨ ਪ੍ਰਦਾਨ ਤੇ ਹੋਇਆ ਹੈ, ਕੋਈ ਗੁਫ਼ਤਗੂ ਤਾਂ ਹੋਈ ਹੈ, ਪਰ ਇਹ ਕੀ ਹੋਈ ਹੈ ਮੇਰੀ ਸਮਝ ਤੋਂ ਪਰੇ। ਬਾਬਾ, ਇਹ ਦੁੱਧ ਦਾ ਕਟੋਰਾ ਲਿਆਏ ਤੁਸੀਂ, ਚਮੇਲੀ ਦਾ ਫੁੱਲ ਰੱਖ ਕੇ ਵਾਪਸ ਕੀਤਾ, ਇਹ ਗੱਲ ਕੀ ਹੈ? ਮਰਦਾਨਿਆ, ਇਹ ਦੁੱਧ ਦਾ ਲਬਾ ਲਬ ਕਟੋਰਾ ਭਰ ਕੇ ਲਿਆਏ, ਇਹ ਦੱਸਣ ਲਈ ਇਹ ਸ਼ਹਿਰ ਫਕੀਰਾਂ ਨਾਲ ਭਰਿਆ ਹੋਇਆ, ਹੋਰ ਫਕੀਰ ਲਈ ਥਾਂ ਨਹੀਂ ਹੈ, ਤੁਸੀਂ ਨਾ ਆਓ, ਜਾਓ ਵਾਪਸ, ਇਹ ਭਰਿਆ ਹੋਇਆ ਪਹਿਲੇ, ਤੁਸੀਂ ਨਾ ਆਓ। ਪਰ ਮਹਾਰਾਜ, ਚੰਬੇਲੀ ਦਾ ਫੁੱਲ ਰੱਖ ਕੇ ਤੁਸੀਂ ਕੀ ਜਵਾਬ ਦਿੱਤਾ ਹੈ? ਮਰਦਾਨਿਆ, ਮੈਂ ਇਹ ਜਵਾਬ ਦਿੱਤਾ ਹੈ, ਮੈਂ ਤੇ ਇੱਕ ਨਿਰਭਾਰ ਚਮੇਲੀ ਦੇ ਫੁੱਲ ਦੀ ਤਰ੍ਹਾਂ, ਜਿਹਦਾ ਕੋਈ ਵਜ਼ਨ ਵੀ ਨਹੀਂ, ਬਹੁਤ ਵੱਡਾ ਆਕਾਰ ਵੀ ਨਹੀਂ, ਔਰ ਇਹਦੇ ਨਾਲ ਦੁੱਧ ਡੁੱਲੇਗਾ ਵੀ ਨਹੀਂ। ਹਾਂ, ਗੁਲਾਬ ਦਾ ਫੁੱਲ ਰੱਖਦੇ ਉਸ ਦਾ ਵਜ਼ਨ ਹੈ, ਡੁੱਲ ਜਾਣਾ ਸੀ। ਕਮਲ ਦਾ ਫੁੱਲ ਰੱਖਦੇ ਡੁੱਲ ਜਾਣਾ ਸੀ। ਚਮੇਲੀ ਬਹੁਤ ਛੋਟਾ ਜਿਹਾ ਫੁੱਲ, ਆਕਾਰ ਵੀ ਛੋਟਾ, ਮਹਿਕ ਵੀ ਬੜੀ। ਗੁਰੂ ਨਾਨਕ ਕਹਿੰਦੇ, ਮਰਦਾਨਿਆ, ਮੈਂ ਇਹਨਾਂ ਨੂੰ ਆਖਿਆ ਹੈ, ਮੇਰੇ ਆਉਣ ਨਾਲ ਤੁਹਾਡਾ ਦੁੱਧ ਨਹੀਂ ਡੁੱਲੇਗਾ, ਮੈਂ ਤੁਹਾਡੀ ਥਾਂ ਨਹੀਂ ਖੋਵਾਂਗਾ, ਤੁਹਾਡੀ ਪ੍ਰਭਤਾ 'ਚ ਫਰਕ ਨਹੀਂ ਪਏਗਾ, ਬਲਕਿ ਤੁਹਾਨੂੰ ਕੁਝ ਮਹਿਕ ਹੀ ਦੇਵਾਂਗੇ ਤੇ ਨਾਲੇ ਆਪਣੀ ਥਾਂ ਆਪ ਬਣਾਵਾਂਗੇ। ਅਸੀਂ ਸਿਰ ਦੇ ਉੱਤੇ ਭਾਰ ਦੀ ਤਰ੍ਹਾਂ ਨਹੀਂ ਰਵਾਂਗੇ, ਚਮੇਲੀ ਦੇ ਫੁੱਲ ਦੀ ਤਰ੍ਹਾਂ ਰਵਾਂਗੇ। ਫੁੱਲ ਨੂੰ ਤੇ ਸਿਰ ਦੇ 'ਚ ਵੀ ਰੱਖਿਆ ਜਾ ਸਕਦਾ ਹੈ, ਕੋਈ ਗੱਲ ਨਹੀਂ, ਕੋਈ ਭਾਰ ਥੋੜੀ। ਚੰਬੇਲੀ ਦਾ ਫੁੱਲ ਸਿਰ ਤੇ ਰੱਖ ਲਈ ਕੋਈ ਵਜ਼ਨ ਮਹਿਸੂਸ ਹੁੰਦਾ ਹੈ? ਪਰ ਜਦ ਕੋਈ ਮਿੱਤਰ ਸਿਰ ਦਾ ਭਾਰ ਬਣ ਜਾਏ, ਔਲਾਦ ਸਿਰ ਦਾ ਬੋਝ ਬਣ ਕੇ ਰਹਿ ਜਾਏ, ਮਾਂ ਬਾਪ ਬੱਚਿਆਂ ਦੇ ਸਿਰ ਦਾ ਬੋਝ ਬਣ ਜਾਣ, ਜਾਂ ਪਤਨੀ ਸਿਰ ਦਾ ਬੋਝ ਬਣ ਜਾਏ, ਜਾਂ ਪਤੀ ਸਿਰ ਦਾ ਭਾਰ ਬਣ ਜਾਏ ਔਰ ਭਾਰ ਵਧਾਈ ਜਾਏ, ਤਾਂ ਗਰਦਨ ਦੀ ਆਪਣੀ ਇੱਕ ਸੀਮਾ ਹੈ ਔਰ ਗਰਦਨ ਟੁੱਟਣ ਲੱਗੇ ਤਾਂ ਗਰਦਨਾਂ ਹਿਲ ਜਾਂਦੀਆਂ ਨੇ, ਸਿਰ ਦੇ ਉੱਤੇ ਪਿਆ ਹੋਇਆ ਥੱਲੇ ਆ ਜਾਂਦਾ ਹੈ।
ਕਈ ਦਫਾ ਪਰਜਾ ਦੀਆਂ ਗਰਦਨਾਂ ਹਿੱਲ ਜਾਂਦੀਆਂ ਨੇ, ਰਾਜੇ ਮਹਾਰਾਜੇ ਜ਼ਮੀਨ ਤੇ ਆ ਜਾਂਦੇ ਨੇ। ਮਿੱਤਰ ਦੀ ਗਰਦਨ ਹਿੱਲ ਗਈ, ਮਿੱਤਰਤਾ ਜ਼ਮੀਨ ਤੇ ਆ ਗਈ। ਪਤੀ ਦੀ ਗਰਦਨ ਹਿੱਲ ਗਈ, ਪਤਨੀ ਥੱਲੇ ਆ ਗਈ, ਗਿਰ ਗਈ, ਪਰੋਂ ਗਿਰ ਗਈ। ਔਰ ਕਈ ਦਫਾ ਐਸਾ ਵੀ ਹੁੰਦਾ ਹੈ, ਪਤਨੀ ਦੀ ਗਰਦਨ ਹਿੱਲ ਗਈ, ਰਿਸ਼ਤਾ ਟੁੱਟ ਗਿਆ, ਤਲਾਕ। ਗੁਰੂ ਨਾਨਕ ਨੇ ਸੰਦੇਸ਼ ਦਿੱਤਾ ਹੈ, ਉਪਦੇਸ਼ ਦਿੱਤਾ ਹੈ, ਫੁੱਲ ਦੀ ਤਰ੍ਹਾਂ ਰਹਿ, ਔਰ ਫੁੱਲ ਵੀ ਐਸਾ ਭਾਰ ਨਾ ਹੋਵੇ, ਬੋਝ ਨਾ ਹੋਵੇ। ਤੂੰ ਸਿਰ ਤੇ ਬੈਠ, ਕੋਈ ਗੱਲ ਨਹੀਂ, ਪਰ ਚੰਬੇਲੀ ਦੇ ਫੁੱਲ ਦੀ ਤਰ੍ਹਾਂ, ਬੋਝ ਬਣ ਕੇ ਨਹੀਂ, ਭਾਰ ਬਣ ਕੇ ਨਹੀਂ, ਕਿਉਂਕਿ ਭਾਰ ਨੂੰ ਬਹੁਤ ਲੰਬੇ ਸਮੇਂ ਤੱਕ ਢੋਇਆ ਨਹੀਂ ਜਾ ਸਕਦਾ, ਭਾਰ ਨੂੰ ਬਹੁਤ ਲੰਬੇ ਸਮੇਂ ਤੱਕ ਸਿਰ ਤੇ ਰੱਖਿਆ ਨਹੀਂ ਜਾ ਸਕਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਬਦਕਿਸਮਤ ਹਾਂ, ਮੇਰੀ ਕਿਸਮਤ ਚੰਗੀ ਨਹੀਂ। ਤੇ ਮੈਂ ਫਿਰ ਅਰਜ਼ ਕਰ ਦਿਆਂ, ਬਦਕਿਸਮਤ ਕੌਣ ਹੈ? ਜੋ ਦੂਜਿਆਂ ਦੇ ਹੰਝੂਆਂ ਦੇ ਚੋਂ ਹਾਸੇ ਲੱਭਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਦਾ ਹੈ, ਜੋ ਦੂਜਿਆਂ ਦੀ ਮੌਤ ਦੇ ਚੋਂ ਜ਼ਿੰਦਗੀ ਲੱਭਦਾ ਹੈ, ਜੋ ਦੂਜਿਆਂ ਦੇ ਨੁਕਸਾਨ ਦੇ ਚੋਂ ਨਫਾ ਲੱਭਦਾ ਹੈ, ਰੂਹੇ ਜ਼ਮੀਨ ਦਾ ਸਭ ਤੋਂ ਬਦਕਿਸਮਤ ਇਨਸਾਨ ਹੈ, ਸਭ ਤੋਂ ਭੈੜਾ ਮਨੁੱਖ ਹੈ। ਧੰਨ ਗੁਰੂ ਨਾਨਕ ਦੇਵ ਜੀ ਦੀ ਨਿਰਮਾਣਤਾ, ਵਿਨਮਰਤਾ, ਹੱਥ ਜੋੜ ਕੇ ਕਹਿੰਦੇ ਨੇ, ਹੇ ਅਕਾਲ ਪੁਰਖ, ਬਦਬਖਤ ਹਮ ਚੋਂ ਬਖੀਲ ਗਾਫਲ, ਬਖੀਲ ਵੀ ਹਾਂ, ਚੁਗਲਖੋਰ, ਚੁਗਲੀ ਕਰਕੇ ਮੈਂ ਗੱਲ ਵਿਗਾੜਦਾ। ਬਦਬਖਤ ਹਮ ਚੋਂ ਬਖੀਲ ਗਾਫਲ, ਗਾਫਲ ਵੀ ਹਾਂ, ਅਚੇਤ ਵੀ ਹਾਂ। ਬੇਨਜ਼ਰ, ਅੱਖਾਂ ਵੀ ਕੋਈ ਨਹੀਂ, ਵੇਖ ਵੀ ਨਹੀਂ ਸਕਦਾ। ਬੇਬਾਕ, ਮੂੰਹ ਫੱਟ ਵੀ ਹਾਂ, ਗੱਲ ਨੂੰ ਤੋਲ ਕੇ ਨਹੀਂ ਕਹਿੰਦਾ ਮੈਂ, ਜੋ ਆਈ ਮੂੰਹ 'ਚ ਕਹਿ ਦਿੰਦਾ। ਮੂੰਹ 'ਚ ਜੋ ਗੱਲ ਆਈ ਕਹਿ ਦਿੱਤੀ ਅਚੇਤਪਣੇ ਨਾਲ, ਉਸੇ ਨੂੰ ਆਖਿਆ ਗਿਆ ਮੂਰਖ। ਮੂਰਖ ਦਾ ਮਤਲਬ ਮੂਰਛਤ, ਅਚੇਤ। ਔਰ ਐਸਾ ਮਨੁੱਖ ਜੋ ਅਚੇਤ ਹੈ, ਮੂਰਖ ਹੋਵੇਗਾ, ਹਲਗਾ ਹਰ ਥਾਂ ਤੇ ਮੂੰਹ ਅੱਗੇ ਕਰੇਗਾ, ਔਰ ਕੀ, ਬਸ ਜ਼ਬਾਨ ਨੂੰ ਅੱਗੇ ਕਰੇਗਾ, ਦਿਮਾਗ ਨੂੰ ਤੇ ਉਸਨੇ ਅੱਗੇ ਕਰਨਾ ਨਹੀਂ। ਬੋਲਣ ਦੇ ਵਿੱਚ ਅਕਲ ਅੱਗੇ ਹੋਵੇ, ਚੱਲਣ ਦੇ ਵਿੱਚ ਅਕਲ ਅੱਗੇ ਹੋਵੇ, ਕਰਨ ਦੇ ਵਿੱਚ ਕੁਝ ਅਕਲ ਅੱਗੇ ਹੋਵੇ, ਦੇਖਣ ਦੇ ਵਿੱਚ ਅਕਲ ਜੋ ਹੈ ਅੱਗੇ ਹੋਵੇ, ਅਕਲ ਹਰ ਥਾਂ ਤੇ ਰਹਿਬਰੀ ਕਰੇ ਤਾਂ ਦੇਖਣਾ ਠੀਕ ਹੁੰਦਾ ਹੈ, ਬੋਲਣਾ ਠੀਕ ਹੁੰਦਾ ਹੈ, ਚੱਲਣਾ ਠੀਕ ਹੁੰਦਾ ਹੈ, ਕਰਨਾ ਠੀਕ ਹੁੰਦਾ ਹੈ। ਸਭ ਕੁਝ ਗਲਤ ਹੋ ਜਾਂਦਾ ਅਗਰ ਅਕਲ ਰਹਿਬਰੀ ਨਾ ਕਰੇ, ਅਗਰ ਸਮਝ ਰਹਿਬਰੀ ਨਾ ਕਰੇ, ਅਗਰ ਸਮਝ ਅੱਗੇ ਹੋ ਕੇ ਜੋ ਹੈ ਨਾ ਚਲੇ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜੰਤੁਰਾ ਤੇਰੇ ਚਾਕਰਾਂ ਪਾ ਖਾਕ।
ਇੱਕੋ ਹੀ ਮੰਗ ਹੈ, ਐ ਮੇਰੇ ਪ੍ਰਮਾਤਮਾ, ਸਾਰੇ ਫਕੀਰਾਂ ਦੀ ਚਰਨ ਧੂੜ ਬਣਾ ਦੇ ਮੈਨੂੰ। ਜੋ ਤੇਰੇ ਰਸਤੇ ਤੇ ਚੱਲਦੇ ਨੇ ਸੰਤ ਜਨ, ਉਹਨਾਂ ਦੇ ਕਦਮਾਂ ਦੀ ਖਾਕ ਬਣਾ ਦੇ। ਇਹੀ ਮੰਗ। ਇੱਕ ਉਹ ਜੋ ਸਿਰ ਤੇ ਬੈਠਣਾ ਚਾਹੁੰਦਾ ਹੈ, ਇੱਕ ਉਹ ਜੋ ਕਦਮਾਂ ਦੇ ਵਿੱਚ ਬੈਠਣਾ ਚਾਹੁੰਦਾ ਹੈ। ਜਿਤਨਾ ਹੰਕਾਰੀ ਹੋਵੇਗਾ, ਸਖਤ ਹੋਵੇਗਾ, ਬੋਝਲ ਹੋਵੇਗਾ, ਪੱਥਰ ਹੋਵੇਗਾ, ਇੱਕ ਤੇ ਪੱਥਰ, ਇੱਕ ਤੇ ਬੋਝਲ, ਇੱਕ ਬੈਠਣਾ ਵੀ ਸਿਰ ਤੇ ਚਾਹੁੰਦਾ ਹੈ। ਜਿਤਨਾ ਪ੍ਰਭੂ ਨਾਲ ਜੁੜੀ ਹੋਈ ਆਤਮਾ ਹੋਵੇਗੀ, ਸੰਤ ਹੋਵੇਗਾ, ਕੋਮਲ ਹੋਵੇਗਾ, ਫੁੱਲ ਹੋਵੇਗਾ, ਪਰ ਗਜ਼ਬ ਦੀ ਗੱਲ, ਬੈਠਣਾ ਵੀ ਕਦਮਾਂ ਦੇ ਚਾਹੁੰਦਾ ਹੈ, ਸਿਰ ਤੇ ਨਹੀਂ ਬੈਠਣਾ ਚਾਹੁੰਦਾ, ਕਦਮਾਂ ਦੇ ਬੈਠਣਾ ਚਾਹੁੰਦਾ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੇ ਕਹਿੰਦੇ ਨੇ, ਮੇਰੇ ਛੁਪੇ ਰਹਿਣ ਦੀ ਇੱਛਾ, ਮੈਂ ਤੇ ਕਦਮਾਂ ਦੇ ਥੱਲੇ ਬੈਠਣਾ ਚਾਹੁੰਦਾ, ਛੁਪ ਜਾਵਾਂ, ਦਿਸਾਂ ਵੀ ਨਾ। ਇੱਕ ਕਹਿੰਦਾ ਮੈਂ ਹਾਂ, ਮੈਂ ਹਾਂ, ਪ੍ਰਗਟ ਹੋਵਾਂ, ਸਾਰੀ ਦੁਨੀਆ ਮੈਨੂੰ ਜਾਣੇ। ਇੱਕ ਕਹਿੰਦਾ ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਕੁਝ ਵੀ ਨਹੀਂ, ਮੈਂ ਬਿਲਕੁਲ ਮਿਟ ਜਾਵਾਂ, ਬਿਲਕੁਲ ਮਿਟ ਜਾਵਾਂ। ਪਰ ਇਹ ਮਿਟਣਾ ਪਤਾ ਕੀ ਹੁੰਦਾ ਹੈ? ਬੀਜ ਮਿਟਦਾ ਹੈ ਤਾਂ ਬ੍ਰਿਕਸ਼ ਬਣਦਾ ਹੈ, ਬੀਜ ਮਿਟਦਾ ਹੈ ਤਾਂ ਫਲ ਬਣਦਾ ਹੈ, ਔਰ ਕੋਈ ਆਪਣੇ ਆਪ ਨੂੰ ਮਿਟਾਉਂਦਾ ਹੈ ਤਾਂ ਪਰਮਾਤਮਾ ਬਣ ਜਾਂਦਾ ਹੈ, ਈਸ਼ਵਰ ਬਣ ਜਾਂਦਾ ਹੈ, ਪ੍ਰਭੂ ਬਣ ਜਾਂਦਾ ਹੈ, ਅਕਾਲ ਪੁਰਖ ਦਾ ਜੋ ਹੈ ਰੂਪ ਹੋ ਜਾਂਦਾ ਹੈ। ਜਿਤਨਾ ਠੋਸ ਸਖਤ ਮਨੁੱਖ ਹੋਵੇਗਾ, ਪੱਥਰ ਹੋਵੇਗਾ, ਸਿਰ ਤੇ ਬੈਠੇਗਾ। ਜਿਤਨਾ ਕੋਮਲ ਹੋਵੇਗਾ, ਕਮ ਜੋ ਹੈ ਚਰਨਾਂ ਵਿੱਚ ਬੈਠ ਕੇ ਪ੍ਰਸੰਨ ਹੋਵੇਗਾ। ਸੁਰਮਾ ਕੁਨ ਤੋ ਖਾਕ ਔਲੀਆ, ਤਾਬਾ ਬੀਨੀ ਇਬਤਿਦਾ ਤਾ ਇੰਤਹਾ। ਅਗਰ ਤੂੰ ਆਦ ਤੋਂ ਲੈ ਕੇ ਅੰਤ ਤੱਕ ਵੇਖਣਾ ਚਾਹਨਾ ਹੈ, ਤਾਂ ਜਿਹੜੇ ਕਦਮ ਪਰਮਾਤਮਾ ਦੇ ਮਾਰਗ ਤੇ ਚੱਲ ਰਹੇ ਨੇ, ਉਹਨਾਂ ਦੀ ਚਰਨਾਂ ਦੀ ਧੂੜ ਨੂੰ ਆਪਣੇ ਮਸਤਕ ਤੇ ਲਾ, ਆਪਣੀ ਅੱਖਾਂ ਤੇ ਲਾ। ਇਤਨੀ ਨਿਰਮਾਣਤਾ, ਵਿਨਮਰਤਾ ਕੋਮਲ ਹੈ, ਲੇਕਿਨ ਹੰਕਾਰ ਠੋਸ ਹੈ, ਸਖਤ ਹੈ। ਸੁਰਮਾ ਕੁਨ ਤੋ ਖਾਕ ਔਲੀਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਸੁਭਾਵਿਕ ਪੁੱਛਦੇ ਨੇ ਨੰਦ ਲਾਲ ਨੂੰ, ਅੰਦਰ ਕੋਈ ਖਾਹਿਸ਼ਾਂ ਚੱਲਦੀਆਂ ਨੇ ਤੇਰੇ ਕਿ ਸਿਰਫ ਰੱਬ ਦੀ ਯਾਦ ਚੱਲਦੀ ਹੈ? ਕਿਉਂਕਿ ਤੇਰਾ ਸਰੂਰ, ਤੇਰੀ ਮਸਤੀ, ਤੇਰੀ ਸੇਵਾ, ਤੇਰਾ ਸਿਮਰਨ ਦੱਸਦਾ ਹੈ ਤੇਰੇ ਅੰਦਰ ਹੁਣ ਕੋਈ ਦੁਨਿਆਵੀ ਇੱਛਾ ਨਹੀਂ ਰਹੀ। ਭਾਈ ਸਾਹਿਬ ਕਹਿੰਦੇ ਨੇ, ਮਹਾਰਾਜ ਇੱਕ ਖਾਹਿਸ਼ ਹੈ, ਬਾਕੀ ਤੇ ਮਿਟ ਗਈਆਂ। ਇੱਕ ਖਾਹਿਸ਼ ਬਾਰ-ਬਾਰ ਚੱਲਦੀ ਹੈ, ਬਾਰ-ਬਾਰ ਚੱਲਦੀ ਹੈ। ਮੈਂ ਦੁਹਰਾਵਾਂ ਕਿ ਭਾਈ ਸਾਹਿਬ ਦਾ ਸਾਰਾ ਕਲਾਮ ਪਰਸ਼ੀਅਨ ਦੇ ਚ ਹੈ, ਫਾਰਸੀ ਜ਼ੁਬਾਨ ਵਿੱਚ। ਆਪ ਕਹਿੰਦੇ ਨੇ, ਸ਼ਵਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੇਂ ਬਸ ਆਰਜ਼ੂ ਕਰ।
ਐ ਮੇਰੇ ਗੁਰੂ, ਇੱਕੋ ਹੀ ਆਰਜ਼ੂ ਰਹਿ ਗਈ ਹੈ, ਜਿਹੜੇ ਜਿਹੜੇ ਲੋਕ, ਜਿਹੜੀਆਂ ਜਿਹੜੀਆਂ ਸੰਗਤਾਂ ਪਰਮਾਤਮਾ ਦੇ ਮਾਰਗ ਤੇ ਨੇ, ਬਸ ਉਸ ਰਸਤੇ ਦੀ ਖਾਕ ਮੈਨੂੰ ਬਣਾ ਦੇ, ਤਾਂ ਕਿ ਉਹਨਾਂ ਕਦਮਾਂ ਨੂੰ ਛੂਹ ਕੇ ਸ਼ਾਇਦ ਮੈਂ ਵੀ ਪਹੁੰਚ ਜਾਵਾਂ। ਮੇਰੇ ਵਿੱਚ ਹੋਰ ਕੋਈ ਬਿਸਾਤ ਨਹੀਂ, ਇਹੀ ਹੋਣਾ ਚਾਹੁੰਦਾ, ਇਹੀ ਹੋਣਾ ਚਾਹੁੰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲਵਕੜੀ ਚ ਲੈ ਲਿਆ। ਮੈਨੂੰ ਇੱਕ ਹੋਰ ਘਟਨਾ ਵੀ ਚੇਤੇ ਆਈ। ਕਵੀ ਰਹੀਮ, ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚ ਰਤਨ, ਸਮੇਂ ਦਾ ਗੇਰ, ਜਹਾਂਗੀਰ ਕਾਲ ਦੇ ਸੈਨਾਪਤੀ ਸੀ ਔਰ ਬਾਅਦ ਵਿੱਚ ਬੜਾ ਮੁਫਲਿਸ ਹੋ ਗਿਆ। ਦਰ ਦਰ ਭਿਕਸ਼ਾ ਮੰਗ ਕੇ ਵੀ ਗੁਜ਼ਾਰਾ ਕਰਦਾ ਰਿਹਾ। ਲੇਕਿਨ ਬ੍ਰਿਜ ਭਾਸ਼ਾ ਦਾ ਮਹਾਪੰਡਿਤ ਤੇ ਮਹਾਕਵੀ, ਅੰਦਰ ਹਿਰਦੇ ਵਿੱਚ ਸ੍ਰੀ ਕ੍ਰਿਸ਼ਨ ਲਈ ਸ਼ਰਧਾ ਵੀ ਬੜੀ ਰੱਖਦਾ ਸੀ। ਸੁਣਿਆ ਸੀ ਇਸਨੇ, ਇਹ ਤੁਲਸੀ ਕਾਲ ਦੇ ਚ ਹੋਇਆ ਹੈ, ਵੀ ਤੁਲਸੀ ਮਹਾਕਵੀ ਹੈ, ਮਹਾਸੰਤ ਹੈ, ਭਗਤ ਹੈ, ਚਲੋ ਉਸ ਨੂੰ ਮਿਲੀਏ। ਪਤਾ ਚੱਲਿਆ ਉਹ ਚਿੱਤਰਕੂਟ ਦੇ ਚ ਹੈ, ਤੋ ਚੱਲ ਪਿਆ ਪੈਦਲ। ਲੰਬੀ ਚੌੜੀ ਕਥਾ ਮੁਖਤਸਰ ਮੈਂ ਅਰਜ਼ ਕਰਾਂ। ਪਹੁੰਚ ਗਿਆ। ਦੂਰੋਂ ਤੁਲਸੀ ਨੇ ਵੀ ਵੇਖਿਆ ਔਰ ਤੁਲਸੀ ਦੇ ਸ਼ਿਸ਼ ਦੱਸਦੇ ਨੇ, ਉਹ ਜੋ ਆ ਰਿਹਾ ਹੈ ਕਵੀ ਰਹੀਮ, ਕਿਸੇ ਜ਼ਮਾਨੇ 'ਚ ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਰਹੀਮ ਖਾਨ ਖਾਨਾ ਘਰੇਲੂ ਮਾਮਲਿਆਂ ਦਾ ਵਜ਼ੀਰ ਰਹਿ ਚੁੱਕਿਆ ਹੈ, ਜਹਾਂਗੀਰ ਕਾਲ ਦੇ ਸੈਨਾਪਤੀ ਰਹਿ ਚੁੱਕਿਆ ਹੈ, ਮਹਾਸ਼ਾਇਰ, ਮਹਾਪੰਡਿਤ, ਮਹਾਵਿਦਵਾਨ, ਉਹ ਆ ਰਿਹਾ ਹੈ। ਫਟੇ ਕੱਪੜੇ, ਸੈਂਕੜੇ ਮੀਲ ਦੀ ਪੈਦਲ ਯਾਤਰਾ, ਕਦੀ ਸਵੇਰੇ ਮਿਲਿਆ ਭਿਕਸ਼ਾ ਮੰਗ ਕੇ ਖਾ ਲਿਆ, ਕਦੀ ਨਾ ਮਿਲਿਆ ਤੋ ਹੱਡੀਆਂ ਦਾ ਢਾਂਚਾ। ਸਿਰਫ 100 ਕਦਮਾਂ ਦੀ ਦੂਰੀ ਰਹਿ ਗਈ। ਦੋ ਹਾਥੀ ਖੜੇ ਸਨ। ਕੋਈ ਮੰਡਲੇਸ਼ਵਰ ਆਇਆ ਹੋਣਾ ਯਾਤਰਾ ਕਰਨ ਚਿੱਤਰਕੂਟ ਦੀ। ਹਾਥੀ ਖੜੇ ਸਨ। ਹਾਥੀ ਦਾ ਸੁਭਾਅ ਹੈ, ਜਿੱਥੇ ਖੜਾ ਹੋਵੇ ਸੂੰਢ ਨਾਲ ਜ਼ਮੀਨ ਪੁੱਟਦਾ ਹੈ, ਮਿੱਟੀ ਆਪਣੇ ਸਿਰ ਤੇ ਪਾਉਂਦਾ ਹੈ, ਹਰ ਵਕਤ ਆਪਣੇ ਸਿਰ ਤੇ ਪਾਉਂਦਾ ਹੈ। ਕੋਲ ਆ ਗਏ ਰਹੀਮ ਤੋ ਤੁਲਸੀ ਨੇ ਇੱਕ ਸਵਾਲੀਆ ਵਾਕ, ਇੱਕ ਪ੍ਰਸ਼ਨਮਈ ਵਾਕ ਰਹੀਮ ਦੇ ਅੱਗੋਂ ਰੱਖ ਦਿੱਤਾ। ਧੂਰ ਧਰਤ ਨਿਤ ਸ਼ੀਸ਼ ਪਰ, ਕਹੋ ਰਹੀਮ ਕਹੇਂ ਕਾਜ। ਐ ਰਹੀਮ, ਦੱਸੋਗੇ, ਇਹ ਹਾਥੀ ਹਰ ਵਕਤ ਜ਼ਮੀਨ ਪੁੱਟਦਾ ਹੈ, ਹਰ ਵਕਤ, ਔਰ ਆਪਣੇ ਮੱਥੇ ਤੇ ਮਿੱਟੀ ਪਾਈ ਜਾਂਦਾ, ਪਾਈ ਜਾਂਦਾ, ਕਿਉਂ? ਐਸਾ ਕਿਉਂ? ਇਹ ਕਿਉਂ ਕਰਦਾ ਹੈ? ਰਹੀਮ ਵੀ ਹੱਸ ਪਏ ਔਰ ਅੰਦਰੋਂ ਸੋਚਦੇ ਨੇ, ਇਹ ਕਵੀ, ਇਹ ਸੰਤ, ਇਹ ਵੀ ਕਸਵੱਟੀ ਤੇ ਪਰਖ ਕੇ ਮੈਨੂੰ ਸੀਨੇ ਚ ਲਾਏਗਾ, ਸੀਨੇ ਨਾਲ ਲਾਏਗਾ, ਉਂਝ ਨਹੀਂ। ਇਹਨੇ ਵੀ ਕਸਵੱਟੀ ਰੱਖ ਦਿੱਤੀ ਹੈ।
ਤੁਲਸੀ ਕਹਿੰਦੇ ਨੇ, ਧੂਰ ਧਰਤ ਨਿਤ ਸ਼ੀਸ਼ ਪਰ, ਕਹੋ ਰਹੀਮ ਕਹੈ ਕਾਜ। ਰਹੀਮ ਬੋਲੇ, ਜਹ ਰਜ ਮੁਨਿ ਪਤਨੀ ਧਰੀ, ਸੋ ਢੂੰਡਤ ਗਜਰਾਜ। ਜਿਸ ਚਰਨ ਧੂੜ ਦਾ ਸਦਕਾ ਗੌਤਮ ਰਿਸ਼ੀ ਦੀ ਪਤਨੀ ਅਹਿਲਿਆ ਦਾ ਉਧਾਰ ਹੋਇਆ ਸੀ, ਇਹ ਹਾਥੀ ਆਪਣੀ ਸੂੰਢ ਨਾਲ ਉਹੀ ਧੂੜ ਲੱਭਦਾ ਫਿਰਦਾ ਹੈ, ਆਪਣੇ ਮੱਥੇ ਤੇ ਪਾਉਂਦਾ ਹੈ, ਮਤਾਂ ਕਿਧਰੇ ਰਾਮ ਦੇ ਚਰਨਾਂ ਦੀ ਧੂੜ ਪਈ ਹੋਵੇ। ਸਾਰੀ ਜ਼ਮੀਨ ਪੁੱਟੀ ਜਾਂਦਾ ਹੈ, ਜਿੱਥੇ ਖੜਾ ਹੈ ਰੇਤ ਸਿਰ ਤੇ ਪਾਈ ਜਾਂਦਾ ਹੈ, ਮਤਾਂ ਕਿਸੇ ਸੰਤ ਦੀ ਧੂੜ ਹੋਵੇ, ਮਤਾਂ ਕਿਸੇ ਫਕੀਰ ਦੀ ਧੂੜ ਹੋਵੇ। ਖੜੇ ਹੋ ਗਏ ਤੁਲਸੀ, ਕਹਿਣ ਲੱਗੇ, ਪਤਾ ਨਹੀਂ ਇਸ ਹਾਥੀ ਨੂੰ ਚਰਨ ਧੂੜ ਨਸੀਬ ਹੋਣੀ ਹੈ ਕਿ ਨਹੀਂ, ਪਰ ਰਹੀਮ ਤੇਰੇ ਚਰਨਾਂ ਦੀ ਧੂੜ ਰਾਮ ਦੇ ਚਰਨਾਂ ਦੀ ਧੂੜ ਹੈ। ਤੇਰੇ ਮਾਰਗ ਖੁਦਾ ਦੇ ਮਾਰਗ ਤੇ ਨੇ, ਤੇਰੇ ਚਰਨ ਪ੍ਰਭੂ ਦੇ ਮਾਰਗ ਤੇ ਨੇ, ਤੇ ਜਿਹੜੇ ਪੈਰ ਪ੍ਰਮਾਤਮਾ ਦੇ ਮਾਰਗ ਤੇ ਚੱਲਦੇ ਨੇ, ਪ੍ਰਮਾਤਮਾ ਕੋਮਲ ਹੈ, ਉਹਦੇ ਕਦਮ ਕੋਮਲ ਨੇ। ਸ਼ਾਇਦ ਇਸੇ ਵਾਸਤੇ ਚਰਨ ਕਮਲ ਕਹਿੰਦੇ ਨੇ, ਫੁੱਲ ਦੀ ਤਰ੍ਹਾਂ ਕੋਮਲ ਨੇ। ਗੁਣਾਂ ਦੇ ਉੱਤੇ ਖੜਾ ਹੈ ਪ੍ਰਮਾਤਮਾ ਦਾ ਸਾਰਾ ਹੋਂਦ ਪਸਾਰਾ, ਗੁਣ ਸਾਰੇ ਹੀ ਕੋਮਲ ਨੇ। ਜੈਸੇ ਪੈਰਾਂ ਦੇ ਉੱਤੇ ਸਰੀਰ ਖੜਾ ਹੈ, ਗੁਣਾਂ ਤੇ ਹੀ ਪ੍ਰਮਾਤਮਾ ਦੀ ਹਸਤੀ ਖੜੀ ਹੈ। ਗੁਣ ਕੋਮਲ ਨੇ, ਸਾਰੇ ਦੇ ਸਾਰੇ ਕੋਮਲ ਨੇ। ਇਸ ਵਾਸਤੇ ਅਸੀਂ ਗੁਣਾਂ ਨੂੰ ਚਰਨ ਕਹਿੰਦੇ ਹਾਂ, ਕਿਉਂਕਿ ਇਸੇ ਦੇ ਉੱਤੇ ਪ੍ਰਮਾਤਮਾ ਦੀ ਹੋਂਦ ਖੜੀ ਹੈ। ਸਾਰੇ ਗੁਣਾਂ ਨੂੰ ਇੱਕ ਪਾਸੇ ਕਰ ਦਿਓ ਤਾਂ ਪ੍ਰਮਾਤਮਾ ਇੱਕ ਪਾਸੇ ਹੋ ਗਿਆ, ਸਾਰੇ ਪ੍ਰਕਾਸ਼ ਨੂੰ ਇੱਕ ਪਾਸੇ ਕਰ ਦਿਓ ਤਾਂ ਸੂਰਜ ਇੱਕ ਪਾਸੇ ਹੋ ਗਿਆ, ਫਿਰ ਸੂਰਜ ਸੂਰਜ ਨਹੀਂ ਰਿਹਾ। ਸਾਰੇ ਗੁਣਾਂ ਨੂੰ ਇੱਕ ਪਾਸੇ ਕਰ ਦਿਓ, ਨਾ ਹੋਵਣ ਤਾਂ ਪ੍ਰਮਾਤਮਾ ਨਹੀਂ ਹੈ। ਪਰਮਾਤਮਾ ਹੈ, ਇਸ ਵਾਸਤੇ ਹੈ ਕਿ ਗੁਣ ਹੈ। ਸੂਰਜ ਹੈ, ਇਸ ਵਾਸਤੇ ਹੈ ਕਿ ਰੋਸ਼ਨੀ ਹੈ। ਨਹੀਂ ਹੈ ਰੋਸ਼ਨੀ ਤਾਂ ਨਹੀਂ ਹੈ ਸੂਰਜ, ਨਹੀਂ ਨੇ ਗੁਣ ਤਾਂ ਨਹੀਂ ਹੈ ਪਰਮਾਤਮਾ। ਪਰਮਾਤਮਾ ਦੀ ਹੋਂਦ ਗੁਣਾਂ ਤੇ ਖੜੀ ਹੈ। ਸਭ ਗੁਣ ਤੇਰੇ ਮੈਂ ਨਾਹੀ ਕੋਇ, ਵਿਣ ਗੁਣ ਕੀਤੇ ਭਗਤ ਨਾ ਹੋਏ। ਪਰ ਗੁਣ ਸਾਰੇ ਹੀ ਕੋਮਲ ਨੇ, ਸਾਰੇ ਹੀ ਕੋਮਲ ਨੇ। ਕੋਮਲਤਾ ਦਾ ਅਹਿਸਾਸ ਖਲੜੀ ਨੂੰ ਹੁੰਦਾ ਹੈ, ਸਰਦ ਗਰਮ ਦਾ ਅਹਿਸਾਸ ਖਲੜੀ ਨੂੰ ਹੁੰਦਾ ਹੈ। ਭਗਤਾਂ ਨੂੰ ਐਸਾ ਮਹਿਸੂਸ ਹੋਇਆ ਹੈ, ਹੇ ਪਰਿਪੂਰਨ ਪਰਮਾਤਮਾ, ਤੂੰ ਅਤੀ ਕੋਮਲ ਹੈ, ਅਤੀ ਕੋਮਲ ਹੈ, ਔਰ ਸਿਰਫ ਕੋਮਲ ਹੀ ਨਹੀਂ, ਅਤੀ ਸੀਤਲ ਹੈ, ਅਤੀ ਸੀਤਲ ਹੈ, ਬਹੁਤ ਠੰਡਾ ਹੈ, ਬਹੁਤ ਠੰਡਾ ਹੈ, ਤੈਨੂੰ ਗਰਮੀ ਆਉਂਦੀ ਹੀ ਨਹੀਂ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਮਾੜੇ ਮੋਟੇ ਬੰਦੇ ਨੂੰ ਵੀ ਥੋੜੀ ਜਿਹਾ ਕੋਈ ਮਾੜੀ ਗੱਲ ਆਖ ਦਈਏ, ਕ੍ਰੋਧ ਵਿੱਚ ਹੋ ਜਾਂਦਾ ਹੈ। ਅਗਰ ਸਾਰੀ ਮਨੁੱਖਤਾ ਕਹਿ ਦੇਵੇ ਪਰਮਾਤਮਾ ਤੈਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਤਾਂ ਵੀ ਉਹ ਕ੍ਰੋਧ ਵਿੱਚ ਨਹੀਂ ਆਉਂਦਾ। ਨਹੀਂ ਮੰਨਦੀ ਬਥੇਰੀ ਦੁਨੀਆ ਉਸ ਨੂੰ, ਤਾਂ ਵੀ ਉਹ ਕ੍ਰੋਧ ਵਿੱਚ ਨਹੀਂ ਆਉਂਦਾ। ਰਾਜ ਤੇ ਉਸ ਦਾ, ਪਸਾਰਾ ਤੇ ਸਾਰਾ ਉਸ ਦਾ, ਪਰ ਮੈਂ ਉਸ ਤੋਂ ਇਨਕਾਰੀ ਹੋ ਜਾਵਾਂ, ਤਾਂ ਵੀ ਉਹ ਕ੍ਰੋਧਿਤ ਨਹੀਂ ਆਉਂਦਾ। ਇਤਨਾ ਦਿਆਲੂ, ਇਤਨਾ ਕੋਮਲ। ਕਹਿੰਦੇ ਨੇ ਸੂਰਦਾਸ ਦੀਆਂ ਅੱਖਾਂ ਤੇ ਹੈ ਨਹੀਂ ਸਨ, ਦੇਖ ਤੇ ਕੁਝ ਸਕਦਾ ਨਹੀਂ ਸੀ।
ਉਹਨੂੰ ਅਕਸਰ ਐਸਾ ਗਿਆਨ ਹੁੰਦਾ ਸੀ, ਹੱਥਾਂ ਨਾਲ ਜਿਹੜੀ ਚੀਜ਼ ਵੀ ਛੂ ਲਵੇ, ਕਹਿੰਦਾ ਸੀ ਕ੍ਰਿਸ਼ਨ ਦੇ ਚਰਨ ਨੇ, ਇਹ ਤੇ ਪ੍ਰਭੂ ਤੂੰ ਹੀ ਹੈ, ਕਿਉਂਕਿ ਉਸ ਨੂੰ ਸਪਰਸ਼ਤਾ ਦਾ ਬੋਧ ਹੋ ਗਿਆ ਸੀ। ਜੋ ਕੁਝ ਵੀ ਸਪਰਸ਼ ਕਰਦਾ ਹੈ, ਪਰਮਾਤਮਾ ਤੂੰ ਹੀ ਹੈ, ਤੂੰ ਹੀ ਹੈ, ਕਿਉਂਕਿ ਦਿਖਾਈ ਨਹੀਂ ਦਿੰਦਾ ਸੀ ਕੁਝ। ਸਪਰਸ਼ਤਾ ਦੇ ਰਾਹੀਂ ਹੀ ਉਹ ਅੱਠੇ ਪਹਿਰ ਪਰਮਾਤਮਾ ਨਾਲ ਜੁੜਿਆ, ਈਸ਼ਵਰ ਦੇ ਨਾਲ ਜੁੜਿਆ। ਈਸ਼ਵਰ ਕੋਮਲ ਹੈ, ਐਸਾ ਭਗਤਾਂ ਨੂੰ ਮਹਿਸੂਸ ਹੋਇਆ। ਈਸ਼ਵਰ ਸੀਤਲ ਹੈ, ਐਸਾ ਭਗਤਾਂ ਨੂੰ ਮਹਿਸੂਸ ਹੋਇਆ। ਇਸ ਵਾਸਤੇ ਬਦਲੇ ਦੀ ਭਾਵਨਾ ਨਹੀਂ, ਮਾਫ ਕਰਨ ਦੀ ਭਾਵਨਾ ਹੈ। ਦੋਖਨ ਦੇਖਤ ਹੈ ਪਰ ਦੇਤ ਨ ਹਾਰੇ। ਇੱਕ ਸੂਫੀ ਤੇ ਇੱਥੇ ਤੱਕ ਕਹਿੰਦਾ ਹੈ, ਸਦ ਸਾਲਾ ਬਾ ਇਮਤਿਹਾਨ ਗੁਨਾਹ ਖਵਾਹਮ ਕਰਦ। ਅਗਰ ਐ ਖੁਦਾ ਤੂੰ ਮੈਨੂੰ 100 ਸਾਲ ਜ਼ਿੰਦਾ ਰੱਖਿਆ, ਗੁਨਾਹ ਕਰਾਂਗਾ, ਪਾਪ ਕਰਾਂਗਾ, ਫਿਰ ਮੈਂ ਇਹ ਵੀ ਦੇਖਾਂਗਾ, ਤਾ ਜੁਰਮ ਮਨ ਅਸਤ ਬੇਸ਼ ਯਾ ਰਹਿਮਤ ਤੋ, ਮੇਰੇ 100 ਸਾਲ ਦੇ ਗੁਨਾਹ ਜ਼ਿਆਦਾ ਨੇ ਕਿ ਤੇਰੀ ਇੱਕ ਪਲ ਦੀ ਰਹਿਮਤ ਜ਼ਿਆਦਾ ਹੈ? ਗੱਲ ਸਪਸ਼ਟ ਹੋ ਜਾਵੇਗੀ, ਤੇਰੀ ਇੱਕ ਪਲ ਦੀ ਰਹਿਮਤ ਜ਼ਿਆਦਾ, ਮੇਰੇ 100 ਸਾਲ ਦੇ ਗੁਨਾਹ ਕੁਝ ਵੀ ਨਹੀਂ। ਤੂੰ ਇਤਨਾ ਰਹੀਮ ਹੈ, ਤੂੰ ਇਤਨਾ ਕਰੀਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਦੋਖਨ ਦੇਖਤ ਹੈ, ਤੂੰ ਸਾਰੇ ਗੁਨਾਹ ਦੇਖਦਾ ਹੈ, ਪਾਪ ਦੇਖਦਾ ਹੈ, ਪਰ ਦੇਤ ਨਾ ਹਾਰੇ, ਫਿਰ ਵੀ ਤੇਰੀ ਦਇਆ ਦ੍ਰਿਸ਼ਟੀ ਦੇਣ ਤੋਂ ਹਟਦੀ ਨਹੀਂ। ਤੂੰ ਇਤਨਾ ਕੋਮਲ ਹੈ, ਤੂੰ ਇਤਨਾ ਸੀਤਲ ਹੈ। ਜਿੱਥੇ ਦਰਸ਼ਨ ਹੁੰਦੇ ਨੇ ਉਸਦੇ, ਉਸ ਦਾ ਨਾਦ ਸੁਣਾਈ ਦਿੰਦਾ ਹੈ, ਉਸਦੇ ਬੋਲਾਂ ਦੀ ਮਧੁਰਤਾ ਸੁਣਾਈ ਦਿੰਦੀ ਹੈ, ਜਿੱਥੇ ਉਸ ਦਾ ਰਸ ਮਿਲਦਾ ਹੈ, ਉੱਥੇ ਸਪਰਸ਼ਤਾ ਦੇ ਰਾਹੀਂ ਭਗਤਾਂ ਨੂੰ ਪਤਾ ਚੱਲਦਾ ਹੈ, ਅਤੀ ਕੋਮਲ ਹੈ, ਅਤੀ ਕੋਮਲ ਹੈ, ਅਤੀ ਸੀਤਲ ਹੈ, ਅਤੀ ਸੀਤਲ ਹੈ। ਪਰਿਪੂਰਨ ਪ੍ਰਮਾਤਮਾ ਸਾਡੇ ਗਿਆਨ ਇੰਦਰੀਆਂ ਨੂੰ ਵਿਕਸਿਤ ਕਰੇ, ਅਸੀਂ ਵੇਖ ਸਕੀਏ, ਸੁਣ ਸਕੀਏ, ਰਸ ਮਾਣ ਸਕੀਏ ਔਰ ਸਪਰਸ਼ ਵੀ ਕਰ ਸਕੀਏ, ਉਸ ਦੀ ਕੋਮਲਤਾ ਤੇ ਸੀਤਲਤਾ ਦਾ ਵੀ ਆਨੰਦ ਮਾਣ ਸਕੀਏ। ਐਸੀ ਮਹਿਰਾਮਤ ਸਤਿਗੁਰ ਸਭ ਤੇ ਕਰਨ।